ਹਾਂਜੀ ਮਿੱਤਰੋ, Zimidara ਸੱਤ ਸੌ ਅਠਤਾਲੀ ਮਾਡਲ ਆ ਮਸ਼ੀਨ ਦਾ। ਮਸ਼ੀਨ ਲੈ ਕੇ ਆਏ ਆ ਅੱਜ, ਘੈਂਟ ਜੀ। ਇਹਦਾ ਆ ਗਿਆ ਜੀ ਕਟਰ, ਅੱਠ ਫੁੱਟਾ ਕਟਰ ਆ ਗਿਆ।
ਦੋ ਸੌ ਚੌਂਹਠ ਬਲੇਡ ਨੇ।
ਦੇਖ ਸਕਦੇ ਹੋ ਤੁਸੀਂ ਕਟਰ, ਅੱਠ ਫੁੱਟਾ ਕਟਰ ਦੇਤਾ ਜੀ, ਤੇ ਨਾਲ ਇੱਕ ਬਲੇਟਾਂ ਦਾ ਸੈੱਟ ਆਪਾਂ ਨੂੰ ਨਾਲ ਮਿਲਦਾ ਜੀ ਇਹਦੇ। ਦੇਖ ਸਕਦੇ ਹੋ, ਫਿੰਗਰਾਂ ਵਗੈਰਾ ਦੇਖ ਸਕਦੇ ਹੋ। ਦੇਖੋ ਜੀ, ਮਸ਼ੀਨ ਦੀ ਕੁਆਲਿਟੀ ਦੇਖੋ, ਪੇਂਟ ਵਗੈਰਾ ਬਹੁਤ ਹੀ ਵਧੀਆ ਲੁੱਕ ਆ ਮਸ਼ੀਨ ਦੀ। ਇੱਧਰ ਗੱਲ ਕਰ ਲੈਂਦੇ ਜੀ, ਬਲੇਟਾਂ ਦੀ ਗੱਲ ਕਰ ਲੈਂਦੇ ਹਾਂ। ਦੋ ਸੌ ਚੌਂਹਠ ਬਲੇਟ ਆ ਗਏ ਜੀ ਡਰੰਮ ਦੇ। ਦੇਖੋ, ਡਰੰਮ ਦੀ ਝਾਤ ਮਾਰ ਲਓ ਜੀ, ਦੋ ਸੌ ਚੌਂਹਠ ਬਲੇਟ ਆ ਗਏ ਇਹਦੇ। ਇੱਧਰ ਪੁਲੀਆਂ ਦੇਖ ਲਓ ਜੀ। ਆਹ ਦਾਣੇ ਵਾਲਾ ਸਿਸਟਮ ਉਹੀ ਆ ਜੀ, ਜੇ ਕੋਈ ਰੋੜਾ ਵਗੈਰਾ ਹੁੰਦਾ ਤਾਂ ਵੀ ਇਹਦਾ ਢੱਕਣ ਖੁੱਲ੍ਹਦਾ ਗਾ। ਇੱਧਰ ਦਾਣਿਆਂ ਵਾਲਾ ਪੁਲੀਆਂ ਆ ਗਈਆਂ ਜੀ। ਦੇਖੋ ਜੀ, ਟਾਇਰਾਂ ਦਾ ਸਾਈਜ਼ ਦੇਖ ਸਕਦੇ ਹੋ ਤੁਸੀਂ। ਦੇਖੋ ਜੀ ਟਾਇਰਾਂ ਦਾ ਸਾਈਜ਼। ਬਾਕੀ ਇਹਦੇ ਸਾਰੇ ਗਰੀਸ ਵਾਲੇ ਪੁਆਇੰਟ ਬਾਹਰ ਦਿੱਤੇ ਗਏ ਨੇ ਜੀ, ਪਾਈਪਾਂ ਲਾ ਕੇ। ਗਰੀਸ 'ਚ ਕੋਈ ਦਿੱਕਤ ਨਹੀਂ ਆਉਂਦੀ ਆਪਾਂ ਨੂੰ ਕਰਨ 'ਚ। Zimidara ਸੱਤ ਸੌ ਅਠਤਾਲੀ ਮਾਡਲ ਆ ਜੀ ਇਹ। ਦੇਖੋ ਜੀ, ਪਟਿਆਲੇ ਬਣਦੀਆਂ ਇਹ ਮਸ਼ੀਨਾਂ। ਦੇਖੋ ਜੀ, ਬੈਕ ਸਾਈਡ 'ਤੇ ਆਪਾਂ ਨੂੰ ਐਲ ਈ ਡੀ ਲਾਈਟ ਦੇਤੀ ਇਹਦੇ। ਦੋ ਹਜ਼ਾਰ ਚੌਵੀ ਮਾਡਲ ਆ। ਸਾਈਡਾਂ 'ਤੇ, ਦੋਨੇ ਸਾਈਡਾਂ ਟੂਲ ਬਾਕਸ ਦੇ ਦੇ ਜੀ, ਉੱਧਰ ਵੀ ਇੱਧਰ ਵੀ ਟੂਲ ਬਾਕਸ ਆ ਗਏ। ਦੇਖੋ ਜੀ, ਇਹਦੀ ਕੀਮਤ ਦੀ ਗੱਲ ਕਰ ਲਈਏ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਦੇਖ ਸਕਦੇ ਹੋ ਤੁਸੀਂ, ਸਤਵੰਜਾ ਇੰਚੀ STRAW REAPER ਹੈ ਇਹ। ਦੇਖੋ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਈਆ, ਬਾਕੀ ਇਹਦੇ ਦਸ ਹਜ਼ਾਰ ਰੁਪਈਆ ਡਿਸਕਾਊਂਟ ਹੋ ਜਾਵੇਗਾ ਜੀ। ਤਿੰਨ ਵੀਹ ਦੀ ਰਹੀ ਆ। ਗੇਅਰ ਦੇਖ ਸਕਦੇ ਹੋ, ਇੱਕ ਸਾਈਡ ਕ੍ਰੋਸ ਵਾਲਾ ਗੇਅਰ ਹੈ ਇਹਦਾ। ਕੁਆਲਿਟੀ ਦੇਖੋ ਗੇਅਰ ਦੀ। ਇੱਧਰ ਦੇਖ ਸਕਦੇ ਹੋ ਤੁਸੀਂ, ਸਾਰੀ ਮਸ਼ੀਨ ਉੱਪਰ ਤੋਂ ਦਿਖਾ ਦਈਏ ਤੁਹਾਨੂੰ। ਦੇਖੋ ਜੀ,
ਵੀਰੇ, ਇਹਦੇ ਕੋਈ ਤਬਦੀਲੀ ਕੀਤੀ ਆ ਹੋਰ ਕੋਈ?
ਦੇਖੋ ਇੱਧਰ ਆ ਕਟਰ ਵਾਲੀਆਂ ਗਰਾਰੀਆਂ ਵਗੈਰਾ ਆ ਗਈਆਂ। ਪੁਲੀਆਂ ਦੇਖ ਸਕਦੇ ਹੋ, ਇਹਦੇ ਡਬਲ ਪੁਲੀ ਕਰਤੀ ਇੱਥੇ। ਲੋਡ ਬਹੁਤ ਘੱਟ ਲੈਂਦਾ ਟਰੈਕਟਰ। ਪੰਜਾਹ ਐਚ ਪੀ ਦਾ ਟਰੈਕਟਰ ਨੂੰ ਵਧੀਆ ਹੱਸ ਕੇ ਚਲਾਉਂਦਾ ਜੀ, ਪੂਰਾ ਵਧੀਆ, ਬਹੁਤ ਹੀ ਘੱਟ ਤੇਲ ਖਾਊ ਇਹਦੇ ਟਰੈਕਟਰ। ਦੇਖ ਸਕਦੇ ਹੋ ਆਹ ਪੈਂਟ ਵਗੈਰਾ ਸਾਰੇ ਬਾਹਰ ਦੇ ਤੇ ਇਹਦੇ। ਦੇਖੋ ਜੀ, ਪੁਲੀਆਂ ਦੀ ਕੁਆਲਿਟੀ ਦੇਖੋ, ਕਿਸ ਤਰ੍ਹਾਂ ਪੁਲੀਆਂ ਐਡਜਸਟ ਕੀਤੀਆਂ।
ਦੇਖੋ ਜੀ, ਬਹੁਤ ਹੀ ਸੋਹਣੀ ਮਸ਼ੀਨ ਆ ਜੀ। ਬਾਕੀ ਕਿਸੇ ਕਿਸਾਨ ਭਰਾ ਨੇ ਮਸ਼ੀਨ ਖਰੀਦਣੀ ਹੋਵੇ ਤਾਂ ਇਹਦੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਹਰੇਕ ਸ਼ਹਿਰ 'ਚ ਇਹਨਾਂ ਦਾ ਡਿਸਟਰੀਬਿਊਟਰ ਆ ਕੋਈ ਨਾ ਕੋਈ। ਮਸ਼ੀਨ ਦੀ ਕੁਆਲਿਟੀ ਦੇਖੋ ਜੀ ਤੁਸੀਂ, ਡਰੰਮ ਦੇਖ ਸਕਦੇ ਹੋ ਦੁਬਾਰਾ ਇੱਧਰਲੀ ਸਾਈਡ ਤੋਂ। ਦੋ ਸੌ ਚੌਂਹਠ ਬਲੇਡ ਆ ਗਈ, ਸਤਵੰਜਾ ਇੰਚੀ STRAW REAPER ਹੈ, ਅੱਠ ਫੁੱਟਾ ਕਟਰ ਆ ਜੀ ਇਹਦਾ। ਇਸ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ 'ਤੇ ਆਉਂਦੀ ਹੀ ਰਹਿੰਦਾ ਜੀ ਖੇਤੀਬਾੜੀ ਨਾਲ ਰਿਲੇਟਡ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ ਵੀਡੀਓ।